NIA ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਤੜਕੇ ਸਵੇਰੇ 6 ਵਜੇ ਹੀ ਘਰ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੇ ਨੇ। ਬਟਾਲਾ ਦੇ ਨੇੜੇ ਪੈਂਦੇ ਪਿੰਡ ਘੁਮਾਣ ਦੇ ਗੁਰਮੁਖ ਸਿੰਘ ਉਰਫ ਗੋਰਾ ਦੇ ਘਰ ਦੇ ਵਿੱਚ ਤੜਕੇ 6 ਵਜੇ NIA ਦੀ ਟੀਮ ਪਹੁੰਚਦੀ ਹੈ ਤੇ ਪੁੱਛਗਿੱਛ ਕੀਤੀ ਜਾਂਦੀ ਹੈ। ਨਾਲ ਹੀ ਉਹਨਾਂ ਦੇ ਘਰ ਦੀ ਰੇਡਿੰਗ ਕੀਤੀ ਜਾਂਦੀ ਹੈ। ਰੇਡ ਕਰਨ ਤੋਂ ਬਾਅਦ ਘਰ ਦੇ ਮਾਲਕ ਗੁਰਮੁਖ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਰਿਸ਼ਤੇਦਾਰੀ ਭਾਈ Amritpal ਸਿੰਘ ਦੇ ਨਾਲ ਹੈ, ਜਿਸ ਦੇ ਕਾਰਨ NIA ਦੀ ਟੀਮ ਤੜਕੇ ਸਵੇਰੇ 6 ਵਜੇ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੀ ਹੈ। ਘਰ ਦਾ ਕੋਨਾ-ਕੋਨਾ ਤੱਕ ਛਾਣਦੇ ਨੇ, ਪਰ ਹਾਲਾਂਕਿ ਉਹਨਾਂ ਨੂੰ ਕੁਝ ਬਰਾਮਦ ਨਹੀਂ ਹੁੰਦਾ। ਜਿਸ ਤੋਂ ਬਾਅਦ ਉਹਨਾਂ ਨੇ ਦੱਸਿਆ ਹੈ ਕਿ Amritpal ਸਿੰਘ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਸੀ, ਜਿਸ ਕਾਰਨ NIA ਦੀ ਟੀਮ ਨੇ ਉਹਨਾਂ ਦੇ ਘਰ 'ਚ ਸਵੇਰੇ ਤੜਕਸਾਰ ਹੀ ਛਾਪਾ ਮਾਰਿਆ। ਉਹਨਾਂ ਕਿਹਾ ਕਿ ਸਵੇਰੇ ਸਮੇਂ ਟੀਮ ਘਰ ਦੇ ਵਿੱਚ ਆਉਂਦੀ ਹੈ ਤੇ ਸਰਚ ਵਾਰੰਟ ਬਾਰੇ ਦੱਸਿਆ ਜਾਂਦਾ ਹੈ, ਜਿਸ ਤੋਂ ਬਾਅਦ ਸਰਚ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਸਰਚ ਕਰਦੇ ਸਮੇਂ ਘਰ ਦੇ 3 ਮੈਂਬਰਾਂ ਦੇ ਮੋਬਾਈਲ ਫੋਨ ਜਿਹੜੇ ਟੀਮ ਉਹ ਨਾਲ ਲੈ ਜਾਂਦੀ ਹੈ ਅਤੇ 26 ਸਤੰਬਰ ਨੂੰ ਚੰਡੀਗੜ੍ਹ ਦਫ਼ਤਰ ਵਿੱਚ ਪਹੁੰਚਣ ਦੇ ਲਈ ਕਿਹਾ ਜਾਂਦੀ ਹੈ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਹੋਰ ਕੋਈ ਪੁੱਛਗਿੱਛ ਨਹੀਂ ਕੀਤੀ ਗਈ। ਨਾਲ ਹੀ ਘਰ ਦੇ ਮੈਂਬਰਾਂ ਨੇ ਕਿਹਾ ਕਿ ਇਹ ਪੁੱਛਗਿੱਛ ਸਿਰਫ ਭਾਈ Amritpal ਸਿੰਘ ਦੇ ਨਾਲ ਰਿਸ਼ਤੇਦਾਰੀ ਹੋਣ ਕਰਕੇ ਉਹਨਾਂ ਨੇ ਕੀਤੀ ਹੈ, ਕਿਉਂਕਿ ਇਹਨਾਂ ਦੀ ਭਾਈ Amritpal ਸਿੰਘ ਦੇ ਨਾਲ ਰਿਸ਼ਤੇਦਾਰੀ ਹੈ, ਜਿਸ ਦੇ ਮੱਦੇਨਜ਼ਰ NIA ਦੀ ਟੀਮ ਦੇ ਵੱਲੋਂ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਘੁਮਾਣ, ਮਚਰਾਵਾਂ ਤੇ ਭਾਮ ਵਿਖੇ ਤਿੰਨਾਂ ਘਰਾਂ ਦੇ ਵਿੱਚ ਰੇਡ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਰੇਡ ਖਤਮ ਹੋਣ ਤੋਂ ਬਾਅਦ ਟੀਮਾਂ ਵਾਪਸ ਪਰਤ ਜਾਂਦੀਆਂ ਨੇ। ਸੁਣੋ ਕਿ ਇਸ ਮੌਕੇ ਘਰ ਦੇ ਮਾਲਕਾਂ ਦਾ ਕੀ ਕਹਿਣਾ ਰਿਹਾ।
NIA ਦੀ ਰੇਡ ਆ, ਸਾਨੂੰ ਘਰ ਆਉਣ 'ਤੇ ਹੀ ਪਤਾ ਲੱਗਾ। ਰੇਡ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਨਾ ਪਹਿਲਾਂ, ਅਤੇ ਉਹ ਆਪਣੀ ਜੋ ਵੀ ਇਨਵੈਸਟੀਗੇਸ਼ਨ ਕਰਨੀ ਉਹਨਾਂ ਨੇ ਉਹ ਕੀਤੀ ਹੈ ਜੀ।
ਕਿੰਨੇ ਕੁ ਵਜੇ ਆਏ ਸੀ ਭਾਜੀ?
ਇਹ ਤਕਰੀਬਨ ਕੋਈ 5-6 ਵਜੇ ਦੇ ਆਸ-ਪਾਸ।
ਕਹਿੰਦੇ ਇੱਕ ਘੰਟਾ ਬਾਹਰ ਵੀ ਖਲੋਤੇ ਰਹੀ ਟੀਮ।
ਕੀ ਕੀ ਪੁੱਛਗਿੱਛ
ਹਾਂਜੀ, ਜਦੋਂ ਮੈਂ ਬੰਦੇ ਜਾਣ ਪਛਾਣ 'ਚ ਨਹੀਂ ਸੀਗੇ, ਫਿਰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ ਅਤੇ ਬਾਅਦ 'ਚ ਲੋਕਲ ਬੰਦੇ ਇੱਕ ਦੋ ਆਏ ਆਪਣੇ ਅਤੇ ਫਿਰ ਮੈਂ ਦਰਵਾਜ਼ਾ ਖੋਲ੍ਹਿਆ।
ਪੁੱਛਗਿੱਛ ਕੀ ਕੀਤੀ ਗਈ?
ਕੀ ਪੁੱਛਗਿੱਛ ਕੀ ਹੋਈ?
ਪੁੱਛਗਿੱਛ ਮੇਰੇ ਤੋਂ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ 'ਚ ਘਰ ਦੀ ਤਲਾਸ਼ੀ ਵਗੈਰਾ ਕੀਤੀ ਆ, ਹੋਰ ਕੁਛ ਦੋ ਤਿੰਨ ਫੋਨ ਆ ਜਿਹੜੇ ਆਪਣੇ ਉਹਨਾਂ ਨੇ ਸੀਜ਼ ਕਰਕੇ ਖੜ੍ਹੇ, ਇਸ ਤੋਂ ਇਲਾਵਾ ਕੁਛ ਨਹੀਂ।
ਕੀ ਇਨਵੈਸਟੀਗੇਸ਼ਨ? ਤਿੰਨ ਫੋਨ ਲੈ ਗਏ ਆ?
ਹਾਂਜੀ, ਮੇਰਾ, ਵਾਈਫ ਦਾ ਅਤੇ ਬੇਟੇ ਦਾ।
ਕਿਹਦਾ ਕਿਹਦਾ ਫੋਨ ਲੈ ਗਏ? ਜਿਹੜਾ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਨਾਲ ਤੁਹਾਡੀ ਕੋਈ ਰਿਸ਼ਤੇਦਾਰੀ?
ਰਿਸ਼ਤੇਦਾਰੀ ਹੈਗੀ ਹੈ ਜੀ ਬਿਲਕੁਲ, ਮੇਰੇ ਬ੍ਰਦਰ ਇਨ ਲਾ ਦਾ ਬ੍ਰਦਰ ਇਨ ਲਾ ਗੜੀ ਉਹ।
ਅੱਛਾ ਜੀ।
ਹਾਂਜੀ,
ਇਹ ਕੀ ਲੱਗਦਾ ਉਸ ਵਜ੍ਹਾ ਕਰਕੇ ਰੇਡ ਹੋਈ?
ਮੈਨੂੰ ਤਾਂ ਇਹੀ ਵਜ੍ਹਾ ਲੱਗਦੀ, ਕੋਈ ਹੋਰ ਵਜ੍ਹਾ ਤਾਂ ਹੈ ਨਹੀਂ।
ਕਿੰਨਾ ਸਮਾਂ ਰੇਡ ਚੱਲੀ ਹੈ?
ਤਕਰੀਬਨ ਕੋਈ 7 ਵਜੇ ਤੋਂ ਲੈ ਕੇ ਲਾ ਲਓ ਵੀ 4, 4.5 ਘੰਟੇ।
4.5 ਘੰਟੇ ਰੇਡ।
ਹਾਂਜੀ,
ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ?
ਕੋਈ ਪੁੱਛਗਿੱਛ ਨਹੀਂ ਕੀਤੀ, ਤਲਾਸ਼ੀ ਸਾਰੇ ਘਰ ਦੀ ਲਈ ਉਹਨਾਂ ਨੇ।
ਤਲਾਸ਼ੀ ਕਿੰਨੀ ਲਈ?
ਕੁਝ ਕਹਿ ਕੇ ਗਏ ਜਾਂ ਤੁਹਾਨੂੰ ਦੁਬਾਰਾ ਮਿਲਣ ਲਈ ਜਾਂ ਕਿਤੇ ਹੋਰ?
ਸਾਨੂੰ ਉਹਨਾਂ ਨੇ ਕਿਹਾ ਕਿ 26 ਤਰੀਕ ਨੂੰ NIA ਦੇ ਆਫਿਸ ਚੰਡੀਗੜ੍ਹ ਆਉਣਾ ਅਤੇ ਆਪਣੇ ਜਿਹੜਾ ਸਾਡੀ ਸਟੇਟਮੈਂਟ ਉੱਥੇ ਰਿਕਾਰਡ ਹੋਣੀ ਹੈ।
Bureau report, GKR TV. NIA ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਤੜਕੇ ਸਵੇਰੇ 6 ਵਜੇ ਹੀ ਘਰ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੇ ਨੇ। ਬਟਾਲਾ ਦੇ ਨੇੜੇ ਪੈਂਦੇ ਪਿੰਡ ਘੁਮਾਣ ਦੇ ਗੁਰਮੁਖ ਸਿੰਘ ਉਰਫ ਗੋਰਾ ਦੇ ਘਰ ਦੇ ਵਿੱਚ ਤੜਕੇ 6 ਵਜੇ NIA ਦੀ ਟੀਮ ਪਹੁੰਚਦੀ ਹੈ ਅਤੇ ਪੁੱਛਗਿੱਛ ਕੀਤੀ ਜਾਂਦੀ ਹੈ। ਨਾਲ ਹੀ ਉਹਨਾਂ ਦੇ ਘਰ ਦੀ ਰੇਡਿੰਗ ਕੀਤੀ ਜਾਂਦੀ ਹੈ। ਰੇਡ ਕਰਨ ਤੋਂ ਬਾਅਦ ਘਰ ਦੇ ਮਾਲਕ ਗੁਰਮੁਖ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਰਿਸ਼ਤੇਦਾਰੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੈ, ਜਿਸ ਦੇ ਕਾਰਨ NIA ਦੀ ਟੀਮ ਤੜਕੇ ਸਵੇਰੇ 6 ਵਜੇ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੰਦੀ ਹੈ। ਘਰ ਦਾ ਕੋਨਾ-ਕੋਨਾ ਤੱਕ ਛਾਣਦੇ ਨੇ, ਪਰ ਹਾਲਾਂਕਿ ਉਹਨਾਂ ਨੂੰ ਕੁਝ ਬਰਾਮਦ ਨਹੀਂ ਹੁੰਦਾ, ਜਿਸ ਤੋਂ ਬਾਅਦ ਉਹਨਾਂ ਨੇ ਦੱਸਿਆ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਸੀ, ਜਿਸ ਕਾਰਨ NIA ਦੀ ਟੀਮ ਨੇ ਉਹਨਾਂ ਦੇ ਘਰ 'ਚ ਸਵੇਰੇ ਤੜਕਸਾਰ ਹੀ ਛਾਪਾ ਮਾਰਿਆ। ਉਹਨਾਂ ਕਿਹਾ ਕਿ ਸਵੇਰੇ ਸਮੇਂ ਟੀਮ ਘਰ ਦੇ ਵਿੱਚ ਆਉਂਦੀ ਹੈ ਤੇ ਸਰਚ ਵਾਰੰਟ ਬਾਰੇ ਦੱਸਿਆ ਜਾਂਦਾ ਹੈ, ਜਿਸ ਤੋਂ ਬਾਅਦ ਸਰਚ ਕੀਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਸਰਚ ਕਰਦੇ ਸਮੇਂ ਘਰ ਦੇ ਤਿੰਨ ਮੈਂਬਰਾਂ ਦੇ ਮੋਬਾਈਲ ਫੋਨ ਜਿਹੜੇ ਟੀਮ ਉਹ ਨਾਲ ਲੈ ਜਾਂਦੀ ਹੈ ਅਤੇ 26 ਸਤੰਬਰ ਨੂੰ ਚੰਡੀਗੜ੍ਹ ਦਫ਼ਤਰ ਵਿੱਚ ਪਹੁੰਚਣ ਦੇ ਲਈ ਕਿਹਾ ਜਾਂਦੀ ਹੈ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਹੋਰ ਕੋਈ ਪੁੱਛਗਿੱਛ ਨਹੀਂ ਕੀਤੀ ਗਈ। ਨਾਲ ਹੀ ਘਰ ਦੇ ਮੈਂਬਰਾਂ ਨੇ ਕਿਹਾ ਕਿ ਪੁੱਛਗਿੱਛ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਿਸ਼ਤੇਦਾਰੀ ਹੋਣ ਕਰਕੇ ਉਹਨਾਂ ਨੇ ਕੀਤੀ ਹੈ, ਕਿਉਂਕਿ ਇਹਨਾਂ ਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਿਸ਼ਤੇਦਾਰੀ ਹੈ, ਜਿਸ ਦੇ ਮੱਦੇਨਜ਼ਰ NIA ਦੀ ਟੀਮ ਦੇ ਵੱਲੋਂ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਘੁਮਾਣ, ਮਚਰਾਵਾਂ ਤੇ ਭਾਮ ਵਿਖੇ ਤਿੰਨਾਂ ਘਰਾਂ ਦੇ ਵਿੱਚ ਰੇਡ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਰੇਡ ਖਤਮ ਹੋਣ ਤੋਂ ਬਾਅਦ ਟੀਮਾਂ ਵਾਪਸ ਪਰਤ ਜਾਂਦੀਆਂ ਨੇ। ਸੁਣੋ ਕਿ ਇਸ ਮੌਕੇ ਘਰ ਦੇ ਮਾਲਕਾਂ ਦਾ ਕੀ ਕਹਿਣਾ ਰਿਹਾ।
NIA ਦੀ ਰੇਡ ਆ, ਸਾਨੂੰ ਘਰ ਆਉਣ ਤੇ ਹੀ ਪਤਾ ਲੱਗਾ। ਰੇਡ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਨਾ ਪਹਿਲਾਂ, ਤੇ ਉਹ ਆਪਣੀ ਜੋ ਵੀ ਇਨਵੈਸਟੀਗੇਸ਼ਨ ਕਰਨੀ ਸੀ ਉਹਨਾਂ ਨੇ ਉਹ ਕੀਤੀ ਹੈ ਜੀ।
ਕਿੰਨੇ ਕੁ ਵਜੇ ਆਏ ਸੀ ਭਾਜੀ?
ਇਹ ਤਕਰੀਬਨ ਕੋਈ 5-6 ਵਜੇ ਦੇ ਆਸ-ਪਾਸ।
ਕਹਿੰਦੇ ਇੱਕ ਘੰਟਾ ਬਾਹਰ ਵੀ ਖਲੋਤੇ ਰਹੀ ਟੀਮ।
ਕੀ ਕੀ ਪੁੱਛਗਿੱਛ?
ਹਾਂਜੀ, ਜਦੋਂ ਮੈਂ ਬੰਦੇ ਜਾਣ ਪਛਾਣ 'ਚ ਨਹੀਂ ਸੀਗੇ, ਫਿਰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ ਅਤੇ ਬਾਅਦ 'ਚ ਲੋਕਲ ਬੰਦੇ ਇੱਕ ਦੋ ਆਏ ਆਪਣੇ ਅਤੇ ਫਿਰ ਮੈਂ ਦਰਵਾਜ਼ਾ ਖੋਲ੍ਹਿਆ।
ਪੁੱਛਗਿੱਛ ਕੀ ਕੀਤੀ ਗਈ?
ਕੀ ਪੁੱਛਗਿੱਛ ਕੀ ਹੋਈ ਜੀ?
ਪੁੱਛਗਿੱਛ ਮੇਰੇ ਤੋਂ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ 'ਚ ਘਰ ਦੀ ਤਲਾਸ਼ੀ ਵਗੈਰਾ ਕੀਤੀ ਆ, ਹੋਰ ਕੁਛ ਦੋ ਤਿੰਨ ਫੋਨ ਆ ਜਿਹੜੇ ਆਪਣੇ ਉਹਨਾਂ ਨੇ ਸੀਜ਼ ਕਰਕੇ ਖੜ੍ਹੇ, ਉਸ ਤੋਂ ਇਲਾਵਾ ਕੁਛ ਨਹੀਂ।
ਕੀ ਇਨਵੈਸਟੀਗੇਸ਼ਨ? ਤਿੰਨ ਫੋਨ ਲੈ ਗਏ ਆ?
ਹਾਂਜੀ, ਮੇਰਾ, ਵਾਈਫ ਦਾ ਅਤੇ ਬੇਟੇ ਦਾ।
ਕਿਹਦਾ ਕਿਹਦਾ ਫੋਨ ਲੈ ਗਏ? ਜਿਹੜਾ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਨਾਲ ਤੁਹਾਡੀ ਕੋਈ ਰਿਸ਼ਤੇਦਾਰੀ?
ਰਿਸ਼ਤੇਦਾਰੀ ਹੈਗੀ ਹੈ ਜੀ ਬਿਲਕੁਲ, ਮੇਰੇ ਬ੍ਰਦਰ ਇਨ ਲਾ ਦਾ ਬ੍ਰਦਰ ਇਨ ਲਾ ਗੜੀ ਉਹ।
ਅੱਛਾ ਜੀ।
ਹਾਂਜੀ,
ਇਹ ਕੀ ਲੱਗਦਾ ਉਸ ਵਜ੍ਹਾ ਕਰਕੇ ਰੇਡ ਹੋਈ?
ਮੈਨੂੰ ਤਾਂ ਇਹੀ ਵਜ੍ਹਾ ਲੱਗਦੀ, ਕੋਈ ਹੋਰ ਵਜ੍ਹਾ ਤਾਂ ਹੈ ਨਹੀਂ।
ਕਿੰਨਾ ਸਮਾਂ ਰੇਡ ਚੱਲੀ ਹੈ?
ਤਕਰੀਬਨ ਕੋਈ 7 ਵਜੇ ਤੋਂ ਲੈ ਕੇ ਲਾ ਲਓ ਵੀ 4, 4.5 ਘੰਟੇ।
4.5 ਘੰਟੇ ਰੇਡ।
ਹਾਂਜੀ,
ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ?
ਕੋਈ ਪੁੱਛਗਿੱਛ ਨਹੀਂ ਕੀਤੀ, ਤਲਾਸ਼ੀ ਸਾਰੇ ਘਰ ਦੀ ਲਈ ਉਹਨਾਂ ਨੇ।
ਤਲਾਸ਼ੀ ਕਿੰਨੀ ਲਈ?
ਕੁਝ ਕਹਿ ਕੇ ਗਏ ਜਾਂ ਤੁਹਾਨੂੰ ਦੁਬਾਰਾ ਮਿਲਣ ਲਈ ਜਾਂ ਕੁਝ ਹੋਰ?
ਸਾਨੂੰ ਉਹਨਾਂ ਨੇ ਕਿਹਾ ਕਿ 26 ਤਰੀਕ ਨੂੰ NIA ਦੇ ਆਫਿਸ ਚੰਡੀਗੜ੍ਹ ਆਉਣਾ ਅਤੇ ਆਪਣੇ ਜਿਹੜਾ ਸਾਡੀ ਸਟੇਟਮੈਂਟ ਉੱਥੇ ਰਿਕਾਰਡ ਹੋਣੀ ਹੈ।
Bureau report, GKR TV.